ਰੁਕ ਜਾ ਹੁਣ।
ਬਾਈ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਤੁਹਾਡੇ ਵੀ ਕੱਚੇ ਬਿੱਲੇ ਨਹੀਂ ਚੱਲਦੇ।
ਜਿਹੜਾ ਤਿੰਨ ਲੱਖ ਰੁਪਈਆ ਮਹੀਨਾ
ਸਹੀ ਦੱਸ, ਬੰਦੇ ਘਰ ਦੇ ਆ, ਗੱਲ ਇਹ ਨਹੀਂ ਸੌਦੇਬਾਜ਼ੀ ਵਾਲੀ ਗੱਲ ਨਹੀਂ।
ਵੇਚਣਾ ਤਾਂ ਚਾਰ ਲੱਖ ਦੇ ਸੀ ਕੁਲਵੀਰ, ਕੋਈ ਤੇਰੇ ਘਰ ਦੇ ਪੰਜ ਚਾਰ ਹਜ਼ਾਰ ਦੀ ਘੱਟ ਦੇ ਦੇ।
ਤੂੰ ਪੰਜ ਚਾਰ ਹਜ਼ਾਰ ਹੋਰ
ਮੈਂ ਲੈਣ ਨਹੀਂ ਦੇਣਾ, ਮੈਨੂੰ ਵੀ ਨਹੀਂ ਕਿਸੇ ਨੇ।
ਨਾ ਤਾਂ ਹੁਣ ਹੁੱਜਾ ਮਾਰਨੀਆਂ, ਨਾ ਹੁੱਜਾ ਮਾਰਨੀਆਂ, ਪਿਆਰ ਨਾਲ ਸੌਦਾ ਕਰਨਾ।
ਸਾਰਾ ਰਿਸਕ ਮੇਰੇ ਤੇ ਹੈ। ਇਹ ਤਾਂ ਬੰਦੇ ਇਹ ਤਾਂ ਬੰਦਿਆਂ ਨੇ ਕਹਿਤਾ ਵੀ ਲੋਨ ਕਰਾਏਗਾ, ਪੈਸੇ ਲਏਗਾ, ਸਾਰਾ ਰਿਸਕ ਮੇਰੇ ਤੇ ਹੈ, ਤਾਂ ਵਿਚਾਰੇ ਸਿੱਧੇ ਨੇ।
ਜੇਬ ਚ ਪਾਉਣਾ, ਮੱਥੇ ਨਾਲ ਲਾ ਲਾ, ਬੋਲੀ ਨਾ ਕੁਛ, ਠੀਕ ਹੈ? ਦੇਣਾ ਟਰੈਕਟਰ ਦੇ ਕੇ ਤੋਰਨਾ ਬੰਦੇ ਨੂੰ ਸੱਠ ਹਜ਼ਾਰ ਦਾ। ਹਾਂ ਨਾ ਸੌਦਾ ਭਰ ਦੇਣ, ਮੈਥੋਂ ਗੋਡਾ ਨਾ ਧਰਾ ਲਈ ਉੱਤੇ ਫਿਰ ਮੈਂ।
ਨਹੀਂ ਨਹੀਂ ਹੁੰਦਾ ਨਹੀਂ, ਨਹੀਂ ਨਹੀਂ ਹੁੰਦਾ, ਉਹ ਨਹੀਂ ਹੁੰਦਾ ਨਹੀਂਗਾ ਕੁਲਵੀਰ, ਹੁੰਦਾ ਨਹੀਂ, ਆਪ ਨੂੰ ਨਹੀਂ ਦਿੰਦਾ ਕੋਈ।
ਯਾਰ ਦਿੰਦਾ ਤਾਂ ਹੈ ਨਹੀਂ ਫਿਰ ਕੋਈ, ਹੁਣ ਪੈਸੇ ਵੀ ਭਾਵੇਂ ਇੰਨੀ ਇੰਨੀ ਪੰਡ ਬਣੂ।
ਬਾਹਲਾ ਕਰਦਾ ਬਾ ਬਾਹਲਾ ਕਰਦਾ, ਪੰਜ ਕਿਹਾ ਸੀ, ਨੱਬੇ ਹਜ਼ਾਰ ਦਾ ਰੇਟ ਦੇ ਦੀ, ਉਦੋਂ ਘੱਟ ਤਾਂ ਨਹੀਂ ਦੇ ਸਕਦੇ।
ਹੋਰ ਗੁੰਜਾਇਸ਼ ਕੋਈ?
ਬਸ ਹੁਣ ਮੈਂ ਤਾਂ ਦੱਸਤੀ ਯਾਰ, ਹੁਣ ਗੁੰਜਾਇਸ਼ ਆ ਫਿਰ ਭਾਈ ਇਹਨੂੰ ਤਿੰਨ ਲੱਖ ਦਾ ਫੜਾ ਦੇ ਭਾਈ।
ਆ ਲੈ ਮੱਝਾਂ ਵਾਲਿਆਂ ਨੂੰ ਯਾਰ ਪੰਜ ਸੌ ਹੋਰ ਲੈ ਲਈ, ਵੇਖੀ ਜੋ ਭੈਣ ਦੀ ਨਾਲ ਲਵੇ ਜਾਲਿਆ ਵੇਖੀ ਜੋ।
ਫਿਰ ਭਾਈ ਐਂ ਕਰ, ਇਹਨਾਂ ਨੂੰ ਚਾਬੀ ਵਿੱਚ ਪਈ ਆ, ਫੜਾ ਦੇ ਯਾਰ।
ਹਾਂ, ਨਹੀਂ ਚਾਬੀ ਨਹੀਂ ਯਾਰ, ਸੌਦਾ ਤਾਂ ਫਿਰ ਹੁਣ ਇਹਨਾਂ ਨੂੰ ਵੀ ਵਿਚਾਰਿਆਂ ਨੇ ਇੰਨੀ ਦੂਰੋਂ ਆਇਆ ਚੱਲ ਕੇ, ਕੀ ਮਾਣ ਕਰਨਾ।
ਫਿਰ ਜੇ ਤੇਰੇ ਆ ਫਿਰ ਫਿਰ ਆਏ ਤਾਂ ਹੈਗਾ, ਕੌਣ ਦਿੰਦਾ ਹੈ, ਤੈਨੂੰ ਵੀ ਪਤਾ ਹੈ।
ਨਹੀਂ ਕੌਣ ਦਿੰਦਾ, ਆਪਾਂ ਦੇ ਕੇ ਤੋਰਾਂਗੇ ਨਾ, ਕੌਣ ਦਿੰਦਾ ਕਿ ਨਹੀਂ, ਆਪਾਂ ਹੀ ਦੇਵਾਂਗੇ।
ਆਪਾਂ ਤੂੰ ਤਾਂ ਦੇ ਕੇ ਤੋਰ, ਫਿਰ ਤੂੰ ਐਂ ਵੀ ਦੇਖ ਯਾਰ, ਕਿਸੇ ਪਾਸੇ ਕਮੀ ਵੀ ਨਹੀਂ ਦੇ ਦੇ।
ਚਾਹ ਪਿਆ ਇੱਕ ਮਿੰਟ, ਹੁਣ ਪਾਸੇ ਨਾ ਹੋ ਜਾਓ, ਠੰਡਾ ਨਾ ਹੋ ਜਾ ਕੰਮ, ਤੱਤਾ ਕਰਾਂਗੇ।
ਲੈ ਆਇਓ।
ਉਹ ਕ੍ਰਿਸ਼ਨ ਦੇ ਮੁੰਡੇ ਆ ਜਾ ਉਰੇ। ਇਹ ਬੱਤੀ ਵਾਲੀ ਵਾਦੀ ਦੇ ਇੱਥੇ ਆ ਜਾ ਹੁਣ, ਪਰੇ ਜੋ ਕਿਉਂ ਹੁੰਦੇ ਹੋ?
ਰਿਸ਼ਤਾ ਨਹੀਂ ਹੁੰਦੇ।
ਕੁਲਵੀਰ, ਸੌਦਾ ਤਾਂ ਮੈਂ ਤੈਨੂੰ ਦੱਸਤਾ ਯਾਰ।
ਬਾਈ ਲਾਸਟ ਦੱਸਾਂਗੇ, ਦੇਣਾ ਨਹੀਂ ਦੇਣਾ ਤੇਰੀ ਮਰਜ਼ੀ ਹੈ, ਸੱਤਰ ਦਾ ਸਾਡਾ ਹੈ। ਜੇ ਤੇਰਾ ਜੀ ਕਰਦਾ ਤਾਂ ਦੇ ਦੇ, ਨਹੀਂ
ਨਹੀਂ, ਸੱਤਰ ਦਾ ਤਾਂ ਨਹੀਂ,
ਆ ਲੈ ਫਿਰ ਦੇ ਤਾ ਟਰੈਕਟਰ ਹੁਣ।
ਕਹਾਣੀ ਖਤਮ
ਨਹੀਂ, ਸੱਤਰ ਦਾ ਨਹੀਂ ਹੁੰਦਾ,
ਆ ਲੈ ਬਹਿ ਜਾ, ਸੌਦਾ ਹੋ ਗਿਆ ਹੁਣ, ਬੈਠਣਾ ਹੁਣ ਤਾਂ ਸੌਦਾ ਹੋ ਗਿਆ, ਬਹਿ ਜਾਓ।
ਚਾਹ ਪੀਓ। ਨਹੀਂ ਹੁੰਦਾ।
ਹੈਂ?
ਨਹੀਂ।
ਉਹ ਮੈਂ ਕਰੂੰਗਾ, ਉਹ ਮੈਂ ਕਰੂੰਗਾ, ਖੜ ਜਾ।
ਚੱਲ
ਉਹ ਤੋਂ ਉੱਤੇ ਹੈ ਨਹੀਂ ਕਿ।
ਉਹ ਇੱਕ ਮਿੰਟ, ਫਿਰ ਸਾਡਾ ਜ਼ੋਰ ਹੀ ਨਹੀਂ ਕੋਈ। ਵਾਹ ਓਏ ਤੇਰੇ ਇੰਨੇ ਤੂੰ ਜ਼ੋਰ ਹੈ। ਬਸ ਕਰਕੇ ਤੋਰੂ ਤੈਨੂੰ ਟਰੈਕਟਰ ਦੇਤਾ ਯਾਰ, ਬਹਿ ਜਾਓ। ਆ ਲੈ ਕੁਰਸੀ ਤੇ ਬੈਠ, ਆ ਜਾ। ਛੱਡ ਦੇ, ਦੇ ਦੇ ਬਾਂਗ ਨੂੰ ਟਰੈਕਟਰ ਸਿਰੇ ਲਾ।
ਫਿਰ ਦਿਨਾ ਫਿਰ ਸਿਰੇ ਨਹੀਂ ਹੈਗੀ, ਮੈਨੂੰ ਨਹੀਂ ਦਿੱਤਾ ਕਿਸੇ ਨੇ, ਸਾਰਾ ਰਿਸਕ ਹੈ।
ਭਰ ਦੇ ਫਿਰ।
ਕਿੰਨੇ ਦਾ ਭਰੇਗਾ ਮੈਨੂੰ ਦੇਖ ਕੇ।
ਮੇਰੀ ਗੱਲ ਸੁਣ ਲੈ, ਦੇਖ ਕੇ ਦੇਖਿਆ ਹੀ ਪਿਆ।
ਹਾਂ, ਨਹੀਂ ਐਵੇਂ ਨਹੀਂ ਕਦੇ।
ਓਏ ਇੱਕ ਮਿੰਟ ਖੜਾ ਹੋ।
ਉਹ ਲਾਲਾ ਕਿੱਧਰ ਜਾਂਦਾ?